ਇੱਕ ਗੱਲ ਵਾਇਰਲ ਹੋ ਰਹੀ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਕਿ ਜਿਹੜਾ ਹੈਗਾ ਤੁਹਾਨੂੰ ਸਕਾਰਪੀਓ ਨਾਲ ਜਿਹੜਾ ਸਨਮਾਨ ਕੀਤਾ ਜਾਣਾ, ਇਹ ਗੱਲ ਸਹੀ ਹੈ?
ਮਰਦ ਬੰਦਾ ਹੁੰਦਾ ਨਾ ਜਿਹੜਾ, ਉਹ ਆਪਦੀ ਜ਼ਬਾਨੋਂ ਨਹੀਂ ਭੱਜਦਾ ਹੁੰਦਾ। ਜ਼ਬਾਨ ਕਰੀ ਆ ਉਹਨਾਂ ਨੇ ਤੇ ਜ਼ਬਾਨਾਂ ਦਾ ਖੱਟਾ ਹੀ ਖਾਂਦੇ ਆ ਹਰਦੀਪ ਟੈਂਪੀ ਢਿੱਲੋਂ ਕੇ।
ਤੇ ਗੋਪੀ ਨੇ ਜੋ ਭਵਿੱਖਬਾਣੀ ਕੀਤੀ ਉਹ ਸਹੀ ਜਿਹੜੀ ਹੈਗੀ ਹੈ ਜਾਂਦੀ ਹੈ।
ਹੂੰ।
ਤੇ ਕੀ ਗੋਪੀ ਨੂੰ ਸੁਪਨਾ ਆਉਂਦਾ ਹੈ, ਕੀ ਗੋਪੀ ਨੇ ਜਾਂ ਟੀਵੀ ਆ ਜਾਂ ਕਿੱਦਾਂ, ਮਤਲਬ ਤੇਰਾ ਕੰਮ ਕਿੱਦਾਂ, ਇਹ ਕੰਮ ਕਰਨ ਦਾ ਤਰੀਕਾ ਕੀ ਹੈ ਤੇਰਾ?
ਨਹੀਂ ਬਈ, ਟੇਵੇ ਤਾਂ ਮੇਰੀ ਗੱਲ ਸੁਣ, ਮੈਂ ਕਿਹੜਾ ਮੰਨ ਕੇ ਚੱਲ ਕਿਸੇ ਨੂੰ ਆਣਾ, ਟੇਵੇ ਤਾਂ ਹੋਰ ਬੰਦੇ ਵੀ ਲਾ ਕੇ ਵੀਡੀਓ ਪਾ ਸਕਦੇ ਸੀ। ਬਾਈ ਟੈਂਪੀ ਪਹਿਲਾਂ ਹੀ ਆਇਆ ਸੀਗਾ ਅੱਜ ਤੋਂ ਮੰਨ ਕੇ ਚੱਲ ਜੁਲਾਈ ਅਗਸਤ 'ਚ, ਮੈਂ ਤਾਂ ਉਦੋਂ ਹੀ ਆਖਤਾ ਸੀ, ਮੈਂ ਕਿਹਾ ਐਤਕੀ ਤਾਂ ਮੈਂ ਕਿਹਾ ਭਾਵੇਂ ਯਾਦ ਉੱਠ ਖੜੀ, ਐਤਕੀ ਨਹੀਂ ਹਰਦਾ।
ਮਤਲਬ ਕਿੱਦਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਿੱਦਾਂ ਪਤਾ ਲੱਗਦੀਆਂ?
ਬਾਈ ਪਰਮਾਤਮਾ ਕਦੋਂ ਆਪਣੇ ਤੇ ਯਾਰ ਬਖਸ਼ਿਸ਼ ਆ। ਲੋਕ ਕਹਿੰਦੇ ਸੀ ਬਾਸਮਤੀ ਦਾ ਕਿਹਨੇ ਰੇਟ ਆਖਿਆ ਆਉਂਦਾ ਨਹੀਂ, ਹੁਣ ਕਿਵੇਂ ਵਿਕੀ ਜਾਂਦਾ 3700-3800 ਨੂੰ। ਮੈਂ ਇਹੀ ਆਖਿਆ ਸੀ ਨਾ 3500 ਤੋਂ ਲੈ ਕੇ 4000 ਤੱਕ ਜਾਊ, ਤੇ ਹੁਣ 3500-3600 ਨੂੰ ਵਿਕੀ ਜਾਂਦਾ। ਹੁਣ ਸਾਉਣ 'ਚ ਬਾਈ ਬਾਸਮਤੀ ਕਿਵੇਂ ਵਿਕ ਜੂਗਾ?
ਗੋਪੀ, ਜਿੰਨੇ ਤੈਨੂੰ ਹੱਥ ਦਿਖਾਉਣ ਆਉਂਦੇ ਆ ਉਦੋਂ ਜ਼ਿਆਦਾ ਫਿਰ ਤੈਨੂੰ ਜਿਹੜਾ ਹੈਗਾ ਫੇਸਬੁੱਕ ਤੇ ਤੇਰਾ ਕ੍ਰਿਟੀਸਾਈਜ਼ ਵੀ ਕਰਦੇ ਆ, ਫਿਰ ਇਹਨਾਂ ਨੂੰ ਕਿਵੇਂ ਲੈਣਾ ਗੱਲਾਂ
ਕੁਛ ਨਹੀਂ ਦਾ, ਹਾਥੀਆਂ ਨੂੰ ਕੁੱਤੇ ਭੌਂਕਦੇ ਹੁੰਦੇ, ਭੌਂਕੀ ਜਾਂਦੇ
ਨੂੰ? ਗੋਪੀ, ਫਿਰ ਤੇਰੇ ਕੋਲ ਲੋਕ ਆਪਦੇ ਦੁੱਖ ਤਕਲੀਫਾਂ ਲੈ ਕੇ ਆਉਂਦੇ ਆ ਤੇ ਫਿਰ ਉਹਦਾ ਕੀ ਇਲਾਜ ਕਰਦਾ?
ਵਾਧੂ ਬਈ। ਬਸ ਜਿਵੇਂ ਦੱਸਿਆ ਪ੍ਰਮਾਤਮਾ ਨੇ, ਕੁਦਰਤ ਨੇ ਜਾਂ ਮੇਰੇ ਗੁਰੂ ਨੇ, ਉਵੇਂ ਕਰ ਦਈਦਾ।
ਹੁਣ ਤੇਰੇ ਗੁਰੂ ਦਾ ਨਾਂ ਕੀ ਹੈ?
ਮੇਰੇ ਗੁਰੂ ਦਾ ਨਾਂ ਬਾਬਾ ਦਸਵੇਂ ਪਾਤਸ਼ਾਹ।
ਨਹੀਂ, ਉਹਨਾਂ ਨੇ ਤਾਂ ਵਹਿਮ ਭਰਮਾਂ ਚੋਂ ਕੱਢਿਆ ਸੀ ਜਦੋਂ।
ਤੇ ਮੈਂ ਵਹਿਮ ਭਰਮ 'ਚ ਕਿਸੇ ਨੂੰ ਪਾਉਂਦਾ ਹੀ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet kotli ਤੇ ਇਸ ਵਕਤ ਮੌਜੂਦ ਹਾਂ ਗੋਪੀ ਭਲਾਈਆਣੇ ਨਾਲ। ਗੋਪੀ ਭਲਾਈਆਣਾ ਜਿਹੜਾ ਕਿ ਇਹ ਦਾਅਵਾ ਕਰਦਾ ਕਿ ਮੇਰੇ 32 ਦੰਦਾਂ ਚੋਂ ਕਿਹਾ ਗਿਆ ਕੋਈ ਵੀ ਸ਼ਬਦ ਕਦੇ ਅਧੂਰਾ ਨਹੀਂ ਜਾਂਦਾ। ਗੋਪੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਗੋਪੀ ਨੂੰ ਪਿਆਰ ਕਰਦੇ ਆ, ਪੰਜਾਬ, ਹਰਿਆਣਾ, ਯੂਪੀ, ਹਿਮਾਚਲ, ਰਾਜਸਥਾਨ, ਜਿੰਨੇ ਵੀ ਗੋਪੀ ਨੂੰ ਪਿਆਰ ਕਰਦੇ, ਚਾਹੇ ਲਹਿੰਦੇ ਪੰਜਾਬ ਵਾਲੇ, ਧੰਨਵਾਦ ਜੀ ਸਾਰਿਆਂ ਦਾ।
ਗੋਪੀ, ਸਭ ਤੋਂ ਪਹਿਲਾਂ ਕੁਐਸਚਨ ਇਹੀ ਆਉਂਦਾ ਕਿ ਅੱਜ ਕੱਲ੍ਹ ਬਹੁਤ ਚਰਚਾ, ਚਾਹੇ ਹੁਣ ਗਿੱਦੜਬਾਹਾ ਇਲੈਕਸ਼ਨ ਦੀ ਵੀ ਸੀਗੀ, ਕਿ ਗੋਪੀ ਨੇ ਜੋ ਭਵਿੱਖਬਾਣੀ ਕੀਤੀ ਉਹ ਸਹੀ ਜਿਹੜੀ ਹੈਗੀ ਹੈ ਜਾਂਦੀ ਹੈ।
ਹੂੰ।
ਤੇ ਕੀ ਗੋਪੀ ਨੂੰ ਸੁਪਨਾ ਆਉਂਦਾ ਹੈ, ਕੀ ਗੋਪੀ ਨੇ ਜਾਂ ਟੀਵੀ ਆ ਜਾਂ ਕਿੱਦਾਂ, ਮਤਲਬ ਤੇਰਾ ਕੰਮ ਕਿੱਦਾਂ, ਇਹ ਕੰਮ ਕਰਨ ਦਾ ਤਰੀਕਾ ਕੀ ਹੈ ਤੇਰਾ?
ਨਹੀਂ ਬਈ, ਟੇਵੇ ਤਾਂ ਮੇਰੀ ਗੱਲ ਸੁਣ, ਮੈਂ ਕਿਹੜਾ ਮੰਨ ਕੇ ਚੱਲ ਕਿਸੇ ਨੂੰ ਆਣਾ, ਟੇਵੇ ਤਾਂ ਹੋਰ ਬੰਦੇ ਵੀ ਲਾ ਕੇ ਵੀਡੀਓ ਪਾ ਸਕਦੇ ਸੀ। ਮੈਂ ਤਾਂ ਵੀਡੀਓ ਅੱਜ ਤੋਂ ਮਹੀਨਾ ਪਹਿਲਾਂ ਹੀ ਪਾ ਦੇਣੀ ਸੀਗੀ। ਉਹਦਾ ਥੋੜ੍ਹਾ ਜਿਹਾ ਨਾ ਮੇਰੇ 'ਤੇ ਪ੍ਰੈਸ਼ਰ ਸੀਗਾ ਮੇਰੇ ਲਿਹਾਜ਼ੀਆਂ ਦਾ ਅਤੇ ਘਰਦਿਆਂ ਦਾ, ਵੀ ਉਹ ਕਹਿੰਦੇ ਤੂੰ ਵੋਟਾਂ ਤੋਂ ਮਗਰੋਂ ਕੁਛ ਮਰਜ਼ੀ ਆਖੇ ਜਾਈ, ਵੋਟਾਂ ਤਿੱਕ ਨਾ ਬੋਲ, ਹਰੇਕ ਦਾ ਬਈ ਆਪੋ ਆਪਣਾ ਪੈਸਾ ਲੱਗਿਆ ਹੈ ਨਾ, ਜ਼ਿੰਦਗੀ ਦਾਅ 'ਤੇ ਲੱਗੀ ਆ, ਲੋਕ ਦਿਨ ਭਰ ਰਾਤ ਭੱਜੇ ਫਿਰਦੇ, ਤੂੰ ਇੱਕ ਭਕਾਈ ਮਾਰਤੀ ਮੁੜ ਕੇ ਦੂਜਿਆਂ ਦਾ ਇਤਰਾਜ਼ ਹੋ ਜਾਊਗਾ।
ਹੂੰ ਜੀ।
ਮੈਂ ਤਾਂ ਬਈ ਮੇਰੇ ਕੋਲੇ ਢਿੱਲੋਂ ਸਾਹਿਬ ਬਾਈ ਡਿੰਪੀ ਪਹਿਲਾਂ ਹੀ ਆਇਆ ਸੀਗਾ ਅੱਜ ਤੋਂ ਮੰਨ ਕੇ ਚੱਲ ਜੁਲਾਈ ਅਗਸਤ 'ਚ, ਮੈਂ ਤਾਂ ਉਦੋਂ ਹੀ ਆਖਤਾ ਸੀ, ਮੈਂ ਕਿਹਾ ਐਤਕੀ ਤਾਂ ਮੈਂ ਕਿਹਾ ਭਾਵੇਂ ਯਾਦ ਉੱਠ ਖੜੀ, ਐਤਕੀ ਨਹੀਂ ਹਰਦਾ।
ਹੂੰ
ਆਪਣੇ ਪਿੰਡਾਂ 'ਚ ਨਾ ਇੱਕ ਇੱਥੇ ਕਹਾਵਤ ਚੱਲੀ ਆ, ਪਿੰਡਾਂ 'ਚ ਆਪਣੇ ਆਖ ਦਿੰਦੇ ਆ ਕਿ ਡਿੰਪੀ MLA ਨਹੀਂ ਬਣਦਾ, ਕਿ ਕਿਸੇ ਸਾਧ ਦੇ ਬੋਲ ਹੋਏ ਆ।
ਹੂੰ ਹੂੰ
ਮੈਂ ਹਰੇਕ ਨੂੰ ਹੀ ਆਖਦਾ ਸੀਗਾ ਆਫ ਕੈਮਰੇ ਬਈ ਐਤਕੀ ਤਾਂ ਬੋਲ ਬਾਲ ਭੰਨ ਦਿਆਂਗੇ ਸਾਧ ਦੇ ਵੀ, ਐਤਕੀ ਤਾਂ ਡਿੰਪੀ MLA ਬਣੂਗਾ।
ਮਤਲਬ ਕਿੱਦਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਿੱਦਾਂ ਪਤਾ ਲੱਗਦੀਆਂ?
ਬਾਈ ਪਰਮਾਤਮਾ ਕੰਨੋਂ ਆਪਣੇ ਤੇ ਯਾਰ ਬਖਸ਼ਿਸ਼ ਆ। ਆਪਾਂ ਜਿਹੜੀ ਗੱਲ ਕਹਿਣੀ ਪੂਰੀ ਤੋਲ ਖੰਡ ਕੇ ਆ, ਇਉਂ ਥੋੜਾ ਵੀ ਉਹੀ ਬੈਠੇ ਗੱਲ ਕਰਤੀ ਤੇ ਵੀ ਉਹ ਪੂਰੀ ਨਹੀਂ ਹੁੰਦੀ।
ਕਿਹੜੀਆਂ ਕਿਹੜੀਆਂ ਗੱਲਾਂ ਅੱਜ ਤੱਕ ਸੱਚ ਕਹਾਂਗਾ?
ਤੇ ਲੋਕਾਂ ਨੂੰ ਪਤਾ ਹੀ ਆ ਬਈ ਕਿਸੇ ਨੂੰ ਕਿਉਂ ਨਹੀਂ। ਹਰਸਿਮਰਤ ਕੌਰ ਦਾ ਆਖਿਆ ਉਹ ਜਿੱਤੀ, ਰਾਜੇ ਵੜਿੰਗ ਦਾ ਆਖਿਆ ਉਹ ਜਿੱਤੀ, ਡਿੰਪੀ ਢਿੱਲੋਂ ਆਖਤਾ ਉਹ ਜਿੱਤ ਗਿਆ, ਸਿੱਧੂ ਮੂਸੇ ਵਾਲਾ ਆਖਿਆ ਸੀ ਉਹ ਆਇਆ। ਲੋਕ ਕਹਿੰਦੇ ਸੀ ਬਾਸਮਤੀ ਦਾ ਕਿਹਨੇ ਰੇਟ ਆਖਿਆ ਆਉਂਦਾ ਨਹੀਂ, ਹੁਣ ਕਿਵੇਂ ਵਿਕੀ ਜਾਂਦਾ 3700-3800 ਨੂੰ। ਮੈਂ ਇਹੀ ਆਖਿਆ ਸੀ ਨਾ 3500 ਤੋਂ ਲੈ ਕੇ 4000 ਤੱਕ ਜਾਊ, ਤੇ ਹੁਣ 3500-3600 ਨੂੰ ਵਿਕੀ ਜਾਂਦਾ।
ਹੂੰ
ਹੁਣ ਸਾਉਣ 'ਚ ਬਈ ਬਾਸਮਤੀ ਕਿਵੇਂ ਵਿਕ ਜੂਗਾ?
ਹੂੰ
ਜਿਹੜੀ ਪਹਿਲਾਂ ਲੋਕਾਂ ਨੇ 1509 ਸੀਗੀ, ਲੋਕ ਉਹਦਾ 3500 4000 ਭਾਅ ਭਾਲਦੇ ਸੀਗੇ, ਉਹਦਾ ਨਹੀਂ 11 21 ਤੇ 17 18 ਦਾ ਆਖਿਆ ਸੀ।
ਤੇ ਮਤਲਬ ਹੁਣ ਇਹ ਮੰਨਿਆ ਜਾਵੇ ਕਿ ਜਿਹੜਾ ਹੈਗਾ ਵੀ ਗੋਪੀ ਹੁਣ ਯੂਟਿਊਬਰ ਕਹੀਏ ਤੇ ਬਾਬਾ ਕਹੀਏ ਅੱਜ ਕੱਲ੍ਹ?
ਬਈ ਕੋਸੀ ਕਿਹੜਾ ਯਾਰ ਤੇਰੇ ਨਾਲ ਕੁਛ ਵੰਡਿਆ।
ਨਹੀਂ, ਮੈਂ ਤਾਂ ਨਹੀਂ, ਮੈਂ ਲੋਕਾਂ ਦਾ ਸਵਾਲ ਆ।
ਬਾਬਾ ਦਾ ਬਾਬਾ ਸ਼ਬਦ ਨਹੀਂ ਮਾੜਾ, ਪਰ ਆਪਾਂ ਕਦੇ ਕਿਸੇ ਤੋਂ ਬਾਬਾ ਨਾ ਤਾਂ ਕਹਾਇਆ ਤੇ ਨਾ ਹੀ ਕਹਾਉਣਾ। ਮੈਂ ਤਾਂ ਕਹਿਣਾ ਮੈਨੂੰ ਬਾਈ ਕਹੋ, ਠੀਕ ਆ। ਹਾਂ, ਪਰ ਇੰਨਾ ਜ਼ਰੂਰ ਅਗਲੇ ਦਾ ਹੱਥ ਵੇਖ ਕੇ ਦੱਸ ਦੇਈਦਾ ਵੀ ਤੇਰੇ 'ਚ ਭਾਈ ਕੀ ਔਗਣ ਤੇ ਕੀ ਗੁਣ।
ਗੋਪੀ, ਜਿੰਨੇ ਤੈਨੂੰ ਹੱਥ ਦਿਖਾਉਣ ਆਉਂਦੇ ਆ ਉਦੋਂ ਜ਼ਿਆਦਾ ਫਿਰ ਤੈਨੂੰ ਜਿਹੜਾ ਹੈਗਾ ਫੇਸਬੁੱਕ ਤੇ ਤੇਰਾ ਕ੍ਰਿਟੀਸਾਈਜ਼ ਵੀ ਕਰਦੇ ਆ, ਫਿਰ ਇਹਨਾਂ ਨੂੰ ਕਿਵੇਂ ਲੈਣਾ ਗੱਲਾਂ ਨੂੰ?
ਆ ਜਿਹੜੇ ਬਈ ਮੇਰੇ ਤੇ ਤਵੇ ਲਾਉਂਦੇ ਆ, ਉਹ ਤਾਂ ਫਿਰ ਕਿੱਡੀ ਗੱਲ ਆ ਬਈ ਯਾਰ, ਗੱਲਾਂ ਵੀ ਉਹਨਾਂ ਦੀਆਂ ਹੀ ਹੁੰਦੀਆਂ ਜਿਨ੍ਹਾਂ 'ਚ ਕੋਈ ਗੱਲਬਾਤ ਹੁੰਦੀ ਆ।
ਜੀ।
ਆਪਾਂ ਮੇਰੀ ਗੱਲ ਸੁਣ, ਕਦੇ ਕਿਸੇ ਦਾ ਰਿਪਲਾਈ ਕੀਤਾ? ਰਿਪਲਾਈ ਨਹੀਂ ਨਾ ਕਰਿਆ। ਕੁਛ ਨਹੀਂ ਦਾ ਹਾਥੀਆਂ ਨੂੰ ਕੁੱਤੇ ਭੌਂਕਦੇ ਹੁੰਦੇ, ਭੌਂਕੀ ਜਾਂਦੇ।
ਤੇ ਹੁਣ ਫਿਰ ਜਿਹੜਾ ਹੈਗਾ ਪਹਿਲਾਂ ਤੁਸੀਂ ਬੁੱਧਵਾਰ ਨੂੰ ਰੱਖਿਆ ਸੀਗਾ ਦਿਨ, ਹੈ ਨਾ? ਤੇ ਕੀ ਹੁਣ ਕਿੰਨੇ ਦਿਨ ਮਿਲਦੇ ਹੋ ਫਿਰ ਲੋਕਾਂ ਨੂੰ?
ਮੈਂ ਬਈ ਤਕਰੀਬਨ ਊਂ ਤਾਂ ਵੀਡੀਓ ਤੇ ਹੁੰਦਾ, ਬੁੱਧਵਾਰ ਨੂੰ ਮੈਂ ਰਹਿਣਾ ਹੀ ਰਹਿਣਾ ਹੁੰਦਾ ਘਰੇ। ਉਹ ਤੇ ਮੇਰੇ ਊਂ ਵੀ ਜਿਹੜੇ ਮੈਨੂੰ ਪਿਆਰ ਕਰਦੇ ਯਾਰ ਦੋਸਤ ਮੁੰਡੇ ਜਾਂ ਜਿਹੜੇ ਕੋਈ ਭੈਣ ਭਰਾ ਦੂਰੋਂ ਨੇੜਿਓਂ, ਹਰੇਕ ਹੀ ਆਉਂਦਾ ਆਪਣੇ ਕੋਲੇ।
ਹੂੰ
ਉਹ ਆਉਂਦਾ ਹੀ ਆ ਬਈ, ਉਹ ਕਦੇ ਵੀ ਨਹੀਂ ਹਟਿਆ ਤੇ ਨਾ ਹੀ ਹਟਣਗੇ। ਬੁੱਧਵਾਰ ਨੂੰ ਲੋਕ ਆਉਂਦੇ ਆ। ਬਾਕੀ ਊਂ ਬਈ ਜੇ ਕਿਸੇ ਨੇ ਬਈ ਆਉਣਾ ਹੋਵੇ ਫੋਨ ਕਰ ਲਏ ਹਨਾ, ਜਿੱਦੇ ਕਿਤੇ ਮੈਂ ਘਰੇ ਹੋਵਾਂ ਬਈ ਉਹਦੇ ਦੱਸ ਦਿੰਦਾ ਬਈ ਅੱਜ ਬਈ ਮੈਂ ਘਰੇ ਆ।
ਹੂੰ ਠੀਕ ਹੈ। ਤੇ ਗੋਪੀ, ਜਿਹੜਾ ਹੈਗਾ ਹੁਣ ਕੀ ਦੇਖਦਾ ਅੱਗੇ ਆਪਦਾ ਫਿਊਚਰ?
ਮੈਂ ਤਾਂ ਬਈ ਮੇਰੀ ਗੱਲ ਸੁਣ, ਹੁਣ ਕੈਮਰਾ ਚੱਲੀ ਜਾਂਦਾ, ਤੂੰ ਮੇਰੇ ਕੋਲੇ ਜਿੱਦੇ ਵੋਟਾਂ ਆਖਣਾ, ਮੈਂ ਤੈਨੂੰ ਇਹੀ ਗੱਲ ਆਖੀ ਸੀਗੀ ਨਾ ਵੀ ਬਈ ਤੇਰੇ ਕਰਮਾਂ ਚ ਐਤਕੀ ਹੈ ਨਹੀਂ, ਆਖੀ ਸੀ ਨਾ।
ਜੀ ਜੀ।
ਤੇ ਹੁਣ ਮੈਂ ਤੈਨੂੰ ਇਹ ਗੱਲ ਕਹਿਣਾ ਵੀ ਦੋ ਇਲੈਕਸ਼ਨ 27 ਵਾਲਾ ਤੇ 32 ਵਾਲਾ ਹੋ ਜਾਂਦੇ, ਇਲੈਕਸ਼ਨ 'ਚ ਉੱਠਦਾ ਰਹੀ ਤੇ ਜਦੋਂ ਦੋ ਹੋ ਗਏ 27 ਵਾਲਾ ਤੇ 32 ਵਾਲਾ, ਉਦੋਂ ਜਿਹੜਾ ਗਾਂਹ ਤੀਜਾ ਇਲੈਕਸ਼ਨ ਹੋਇਆ ਉਦੋਂ ਤੂੰ MLA ਬਣ ਜਾਏਗਾ।
ਚਲੋ ਆਪ
ਆਹ ਭਾਵੇਂ ਰਿਕਾਰਡਿੰਗ ਕਰਕੇ ਸਾਂਭ ਕੇ ਰੱਖ ਲਿਓ ਜਿਹੜਾ 2037 ਚ ਇਲੈਕਸ਼ਨ ਹੋਣਾ।
ਠੀਕ ਹੈ ਗੋਪੀ, ਅੱਗੇ ਜਿਹੜਾ ਹੁਣ ਤੁਹਾਡਾ ਭਵਿੱਖ ਕੀ ਸੋਚਦੇ ਹੋ ਤੁਸੀਂ? ਵੀ ਮੰਨ ਲਓ ਹੁਣ ਤੁਸੀਂ ਜਿਹੜਾ ਹੈਗਾ ਇੱਕ ਐਜ ਏ ਯੂਟਿਊਬਰ ਕੰਮ ਕਰੋਗੇ, ਸੋਸ਼ਲ ਮੀਡੀਆ ਇਨਫਲੂਐਂਸਰ ਕੰਮ ਕਰੋਗੇ, ਜਾਂ ਹੁਣ ਇਹ
ਕਰਦੇ ਆ ਬਈ ਅਸੀਂ ਨਿੱਤ ਐਡ ਇੱਕ ਕਰਕੇ ਹੀ ਆਉਣੇ ਆ, ਐਡ ਕਰ ਲਈ ਜਾਂ ਦੇਸੀ ਵੀਡੀਓ ਬਣਾ ਲਈ ਜਾਂ ਜਿਹੜੀਆਂ ਪੋਡਕਾਸਟਾਂ ਕਰ ਲਈਆਂ। ਵੀ ਬਈ ਆਪਣਾ ਕੰਮ ਆ ਲੋਕਾਂ ਨੂੰ ਸਹੀ ਰਾਹ ਪਾਉਣਾ।
ਹੂੰ
ਜਿਹੜੇ ਆਪਾਂ ਨੂੰ ਪਿਆਰ ਕਰਦੇ ਉਹ ਆਪਣੀ ਗੱਲ ਮੰਨ ਵੀ ਜਾਂਦੇ ਆ, ਜਿਹੜੇ ਬਈ ਆ ਨਿੱਕੇ ਮੁੱਕੇ ਛੋਟੀ ਮੋਟੀ ਪੇਜਾਂ ਵਾਲੇ ਆ, ਉਹਨਾਂ ਨੇ ਤਾਂ ਮੱਚਣਾ ਯਾਰ, ਉਹ ਮੱਚੀ ਜਾਂਦੇ।
ਇੱਕ
ਐਡ ਆਪਾਂ ਅੱਜ ਵੀ ਕਰਦੇ ਆ, ਆਪਾਂ ਨੂੰ ਲੋਕ ਵਾਧੂ ਸਾਦੇ, ਪ੍ਰੋਗਰਾਮ ਮੇਰੇ ਕੋਲੇ ਬੁੱਕ ਹੁੰਦੇ ਆ, ਕਾਪੀ ਤੇ ਲਿਖੇ ਹੁੰਦੇ ਆ, ਕਿਹੜੇ ਦਿਨ ਕਿੱਥੇ ਜਾਣਾ, ਕਿਹੜੇ ਦਿਨ ਕਿੱਥੇ ਜਾਣਾ।
ਗੋਪੀ ਨੂੰ ਮੈਨੇਜ ਕਰਦੀ ਇੱਕ ਟੀਮ ਤੇ ਗੋਪੀ ਇਕੱਲਾ ਹੀ ਹੈ ਤੁਹਾਡੀ?
ਨਹੀਂ ਨਹੀਂ, ਟੀਮ ਆ ਬਈ ਸਾਡੀ ਟੀਮ ਆ।
ਇੱਕ ਬਿਆਨ ਦਿੱਤਾ ਸੀ ਜਿਹੜਾ ਉਹ ਕਾਫੀ ਵਿਵਾਦਿਤ ਰਿਹਾ ਕਿ ਭਈਆਂ ਨੂੰ ਪੰਜਾਬ ਦੇ ਹੈ ਨਾ ਵਿੱਚ ਜਿਹੜਾ ਹੈਗਾ ਆਉਣਾ ਚਾਹੀਦਾ, ਨਹੀਂ ਆਉਣਾ ਚਾਹੀਦਾ, ਉਹਦੇ ਬਾਰੇ ਉਹ ਬਿਆਨ ਪ੍ਰਤੀ ਤੁਹਾਡਾ ਕੀ ਵਿਚਾਰ
ਕਿਹਨੇ ਬਿਆਨ ਦਿੱਤਾ ਸੀ ਬਈ?
ਹੈ? ਤੁਸੀਂ ਇੱਕ ਚੈਨਲ 'ਤੇ ਦਿੱਤਾ ਸੀ ਮੈਨੂੰ ਲੱਗਦਾ ਉਹ ਇੱਕ ਹੈ ਨਾ ਉਹ 'ਤੇ।
ਬਈ ਉਹ ਉਹਦੇ ਚ ਆਏ ਆ ਯਾਰ, ਮੇਰੀ ਗੱਲ ਸੁਣ, ਸਾਰੇ ਨਾ ਤਾਂ ਭਈਏ ਚੰਗੇ ਆ ਤੇ ਨਾ ਸਾਰੇ ਭਈਏ ਮਾੜੇ ਆ, ਠੀਕ ਆ।
ਹੂੰ
ਜਿਹੜੇ ਇਹ ਇਕੱਲੇ ਭਈਆਂ 'ਚ ਹੀ ਨਹੀਂ, ਇਹ ਕੋਈ ਵੀ ਕਾਸਟ ਆ, ਕਿਸੇ 'ਚ ਵੀ ਆ, ਸਾਰੇ ਬੰਦੇ ਚੰਗੇ ਨਹੀਂ, ਸਾਰੇ ਮਾੜੇ ਨਹੀਂ।
ਹੂੰ
ਜਦੋਂ ਇੱਕ ਬੰਦਾ ਮਾੜਾ ਨਿਕਲ ਜੇ, ਉਹ ਦੂਜੇ ਜਿਹੜੇ ਸਾਰੇ ਹੁੰਦੇ ਆ, ਉਹ ਉਹਨਾਂ ਦਾ ਵੀ ਅੱਗਾ ਮਾਰ ਦਿੰਦਾ।
ਹੂੰ
ਹੁਣ ਤੂੰ ਵੇਖ ਲੈ, ਆਪਣੇ ਪਿੰਡ 'ਚ ਆਪਣੇ ਲਾਣੇ 'ਚ ਹੀ ਹੁੰਦਾ, ਇੱਕ ਬੰਦਾ ਕਿਸੇ ਆੜਤਕੇ ਦੇ ਪੈਸੇ ਮੁੱਕਰਿਆ ਹੁੰਦਾ ਤੇ ਉਹ ਪਿੰਡ 'ਚੋਂ ਆੜਤ ਲਾਉਣ ਤੇ ਡਰਦਾ ਹਰੇਕ ਨੂੰ, ਅਗਲਾ ਆਂਦਾ ਯਾਰ ਉਹ ਪਿੰਡ ਦੇ ਤਾਂ ਪੈਸੇ ਮੁੱਕਰ ਜਾਂਦੇ ਆ।
ਹੂੰ ਹੂੰ ਹੂੰ
ਤਾਂ ਕਰਕੇ ਬਈ ਮੈਂ ਤਾਂ ਇਹ ਗੱਲ ਆ ਕਹਿਣਾ, ਹੁਣ ਜਿਵੇਂ ਉਹ ਮਾਲੀ ਮੁੰਡੇ ਵੱਢ ਤੇ ਦੋ, ਤੇ ਉਹ ਉਹਨਾਂ ਨੇ ਜਿਹੜੇ ਚੰਗੇ ਆ ਉਹਨਾਂ ਦਾ ਵੀ ਅੱਗਾ ਮਾਰਤਾ, ਉਹਨਾਂ ਨੂੰ ਮੈਂ ਤਾਂ ਨਾ ਪੁੱਠੇ ਲਮਕਾਇਆ ਜਾਵੇ ਕੁਛ ਥੋੜ੍ਹਾ ਜਿਹਾ।
ਹੂੰ ਹੂੰ
ਇੱਥੋਂ ਤੱਕ ਆਪਣੇ 'ਚ ਵੀ ਨੁਕਸਾਨ ਆ ਬਾਈ ਗੁਰਪ੍ਰੀਤ, ਆਪਾਂ ਕੰਮ ਛੱਡ ਕੇ ਆਪ ਹੱਥੀ ਲੇਬਰਾਂ 'ਤੇ ਆ ਸਾਰਾ।
ਹੂੰ ਹੂੰ
ਲੇਬਰ ਆਪਣੇ ਜਿਹੜੇ ਅੱਗੇ ਗਰੀਬ ਆਪਣੇ ਹੁੰਦੇ ਸੀਗੇ ਪਿੰਡਾਂ ਦੇ ਐਸਜੀ ਭਾਈ, ਸਾਰੇ ਗਰੀਬ ਲੋਕ, ਮਜ਼ਦੂਰ ਭਾਈਚਾਰਾ, ਉਹ ਆਪਦੇ ਉਹਨਾਂ ਨੇ ਬਿਜ਼ਨਸ ਕਰ ਲਏ ਤੇ ਫਿਰ ਭਈਏ ਆ ਕੇ ਕੰਮ ਕਰਨਗੇ।
ਮਜ਼ਦੂਰ ਭਾਈਚਾਰਾ ਜਿਹੜਾ।
ਡੈਰੀਆਂ 'ਚ ਭਈਏ ਆ, ਸ਼ਹਿਰਾਂ 'ਚ ਰਿਕਸ਼ਿਆਂ 'ਤੇ ਵੀ ਹੁਣ ਤਾਂ ਭਈਏ ਆ, ਸ਼ੈਲਰਾਂ 'ਚ ਵੀ ਭਈਏ ਆ, ਤਾਂ ਕਰਕੇ ਆਹ ਗੱਲ ਆ ਨਾ।
ਤੇ ਗੋਪੀ, ਇੱਕ ਵੱਡਾ ਮਸਲਾ ਕਿ ਲੋਕ ਮਾਈਗ੍ਰੇਟ ਬਹੁਤ ਕਰ ਗਏ ਇੱਥੋਂ, ਬਾਹਰ ਛੱਡ ਛੱਡ ਕੇ ਬਾਹਰ ਚਲੇ ਗਏ, ਹੁਣ ਬਾਹਰੋਂ ਵੀ ਲੋਕ ਵਾਪਸ ਆਈ ਜਾਂਦੇ ਹਨ। ਗੋਪੀ ਕੀ ਸੋਚਦਾ ਆਉਣ ਵਾਲਾ ਪੰਜਾਬ ਕਿਸ ਕਿਸ ਤਰ੍ਹਾਂ ਦਾ ਹੋਊਗਾ?
ਬਈ ਪੰਜਾਬ ਨੂੰ ਫੇਲ ਕਰਨ ਵਾਲੇ ਵੀ ਇੱਥੇ ਨੇਕਾਂ ਆਏ ਆ, ਨੇਕਾਂ ਤੁਰੇ ਗਏ ਆ। ਇਹ ਦਸਾਂ ਗੁਰੂਆਂ ਦੀ ਧਰਤੀ ਆ, ਨਾ ਤਾਂ ਇਹ ਅੱਜ ਫੇਲ ਹੋਵੇ ਨਾ ਸਵੇਰੇ ਹੋਵੇ, ਠੀਕ ਹੈ। ਪੰਜਾਬ ਸਾਰੇ ਭਾਰਤ ਨੂੰ ਅੰਨਦਾਤਾ ਹੈਗਾ ਤੇ ਅੰਨਦਾਤਾ ਹੀ ਰਹੂਗਾ।
ਤੇ ਇੱਕ ਜਿਹੜਾ ਕਿ ਇੱਕ ਗੱਲ ਵਾਇਰਲ ਹੋ ਰਹੀ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਕਿ ਜਿਹੜਾ ਹੈਗਾ ਤੁਹਾਨੂੰ ਸਕਾਰਪੀਓ ਨਾਲ ਜਿਹੜਾ ਸਨਮਾਨ ਕੀਤਾ ਜਾਣਾ, ਇਹ ਗੱਲ ਸਹੀ ਹੈ?
ਉਹ ਤਾਂ ਕਰ ਦੇਣਗੇ ਬਈ, ਟੱਟੇ ਜੱਟ ਆ ਯਾਰ। ਮਰਦ ਬੰਦਾ ਹੁੰਦਾ ਨਾ ਜਿਹੜਾ, ਉਹ ਆਪਦੀ ਜ਼ਬਾਨੋਂ ਨਹੀਂ ਭੱਜਦਾ ਹੁੰਦਾ। ਜ਼ਬਾਨ ਕਰੀ ਆ ਉਹਨਾਂ ਨੇ ਤੇ ਜਵਾਨਾਂ ਦਾ ਖੱਟਾ ਹੀ ਖਾਂਦੇ ਆ ਹਰਦੀਪ ਟੈਂਪੀ ਢਿੱਲੋਂ ਕੇ, ਤੇ ਉਹ ਦੇ ਦੇਣਗੇ ਬਾਈ, ਉਹਨਾਂ ਨੂੰ ਕਿੱਡੀ ਗੱਲ ਆ ਕਿ ਨਹੀਂ, ਉਹ ਦੇ ਦੇਣਗੇ।
ਗੋਪੀ, ਇਲੈਕਸ਼ਨਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਜਿਹੜਾ ਹੈਗਾ ਬਹੁਤ ਹੈ ਨਾ ਚੈਨਲਾਂ ਨੂੰ ਪੈਸੇ ਦਿੱਤੇ ਜਾਂਦੇ ਆ, ਠੀਕ ਆ, ਆਪਾਂ ਕਹਿੰਦੇ ਨਿਊਜ਼ ਰਿਪੋਰਟਰਾਂ ਨੂੰ ਵੀ ਪੈਸੇ ਦਿੱਤੇ ਜਾਂਦੇ ਆ, ਕੀ ਜਦੋਂ ਮੰਨ ਲਓ ਫਿਰ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਵਾਸਤੇ ਗੋਪੀ ਨੂੰ ਵੀ ਪੈਸੇ ਦਿੱਤੇ ਜਾਂਦੇ ਆ?
ਹੂੰ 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 ਨਹੀਂ ਨਹੀਂ, ਮੈਨੂੰ ਕਿਹਨੇ ਦੇਣੇ ਆ ਬਈ, ਮੈਂ ਤਾਂ ਕਿਤੋਂ 2 ਰੁਪਈਏ ਨਹੀਂ ਲਏ।
ਨਹੀਂ, ਤੂੰ ਤਾਂ ਖੁੱਲ੍ਹ ਕੇ ਕਿਹਾ ਵਾ ਭਾਈ ਫਲਾਣੇ ਬੰਦੇ ਨੂੰ ਸਪੋਰਟ ਕਰੋ, ਫਲਾਣਾ ਕਰਤਾ
ਨਹੀਂ, ਉਹ ਤਾਂ ਯਾਰ ਫਿਰ ਮੇਰੀ ਗੱਲ ਸੁਣ, ਉਹ ਜਿਹੜੀ ਉਹ ਗੱਲ ਸੀ ਨਾ, ਉਹ ਤੇ ਇਨਸਾਨੀਅਤ ਤੌਰ ਤੇ ਯਾਰ ਮੇਰੇ ਅੰਦਰੋਂ ਜ਼ਮੀਰ ਹੀ ਜਾਗ ਪਈ ਜਦੋਂ ਕੁੜੀ ਨੇ ਵੀਡੀਓ ਪਾਈ ਨਾ ਡਿੰਪੀ ਦੀ ਨੇ, ਭੈਣ ਨੇ ਵੀ ਮੇਰੇ ਤੇ ਮਨਪ੍ਰੀਤ ਅੰਕਲ ਦੇ ਪੋਸਟਰ, ਮੇਰੇ ਪਾਪਾ ਦੇ ਤੇ ਮਨਪ੍ਰੀਤ ਅੰਕਲ ਦੇ ਪੋਸਟਰ ਪਾੜੇ ਜਾ ਰਹੇ ਆ।
ਜੀ।
ਮੈਂ ਕਿਹਾ ਯਾਰ, ਮੈਂ ਕਿਹਾ ਹੁਣ ਆਪਾਂ ਵੀ, ਮੈਂ ਕਿਹਾ ਫਿਰ ਮਦਦ ਤੇ ਆ ਜਾਈਏ। ਫਿਰ ਦੂਜੇ ਦਿਨ ਹੀ ਜਾ ਕੇ ਬਈ ਮੈਂ ਪੋਸਟ ਪਾ ਜਾਂਦੀ।
ਤੇ ਫਿਰ ਸਕਾਰਪੀਓ ਵਾਲੀ ਗੱਲ ਵਿੱਚ ਕਿੱਥੋਂ ਆਈ?
ਇਹ ਤਾਂ ਬਈ ਪਹਿਲਾਂ ਹੀ ਹੋਈ ਸੀ। ਇਹ ਤਾਂ ਇੱਕ ਦਿਨ ਅਸੀਂ ਚੌੜ ਕਰਦੇ ਨੇ ਨਾ, ਗੱਡੀ 'ਚ ਜਾਂਦੇ ਸੀਗੇ ਆਲਟੋ 'ਚ, ਮੇਰੇ ਕੋਲੇ ਆਲਟੋ ਹੀ ਹੈਗੀ, ਤੈਨੂੰ ਪਤਾ ਹੀ ਹੈ।
ਹੂੰ ਹੂੰ
ਮੈਨੂੰ ਇਹ ਕਹਿੰਦੇ ਆ ਤੇ ਕਿ ਯਾਰ ਕਿਸੇ ਤੇ ਬਚਨ ਬੁਚਨ ਕਰਦੇ ਆ ਤੇ ਤੈਨੂੰ, ਮੈਂ ਕਿਹਾ ਯਾਰ ਬਚਨ ਕਰੇ ਤਾਂ ਹੈਗੇ, ਮੈਂ ਕਿਹਾ ਡਿੰਪੀ ਢਿੱਲੋਂ ਬਣੂਗਾ ਐਤਕੀ MLA।
ਹੂੰ ਹੂੰ
ਕਹਿੰਦਾ ਉਹਨੂੰ ਫੋਨ ਲਾ। ਮੈਂ ਫੋਨ ਲਾਤਾ, ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ। ਕਹਿੰਦਾ ਸਤਿ ਸ਼੍ਰੀ ਅਕਾਲ। ਮੈਂ ਕਿਹਾ ਕਰ ਦਿਓ, ਮੈਂ ਕਿਹਾ ਅੰਕਲ ਮੇਰੇ ਤੇ ਵੀ ਮਿਹਰ, ਮੈਂ ਕਿਹਾ ਐਤਕੀ ਤੂੰ MLA ਤਾਂ ਬਣਨਾ, ਮੈਂ ਕਿਹਾ ਕਰਦੀ, ਮੈਂ ਕਿਹਾ ਮੈਨੂੰ ਵੀ S11 ਵਾਲਾ, ਉਹ ਆਦਾ MLA ਬਣ ਗਿਆ, ਤੇਰੀ S11 ਪੱਕੀ। ਬਹੁਤ ਚੌੜ ਚੌੜ ਚ ਉੱਥੇ ਗੱਲ ਬਣ ਗਈ ਤੇ ਤੈਨੂੰ ਪਤਾ ਆਪਣੀ ਗੱਲ ਕਈ ਵਿਅਰਥ ਹੀ ਜਾਂਦੀ ਨਹੀਂ।
ਬਹੁਤੇ ਇਹ ਕਹਿੰਦੇ ਆ ਵੀ ਗੋਪੀ ਜੇ ਇੰਨੇ ਸੱਚਾ ਹੈਗਾ ਹੈ ਨਾ, ਤੇ ਫਿਰ ਉਹ ਆਪਦੀ ਸਿਹਤ ਤੇ ਧਿਆਨ ਕਿਉਂ ਨਹੀਂ ਦਿੰਦਾ?
ਕਿਉਂ ਸਿਹਤ ਨੂੰ ਬਈ ਮੈਨੂੰ ਕਿਹੜਾ ਸ਼ੂਗਰ ਹੋਈ ਹੈ। ਗੋਪੀ ਤਾਂ ਬੁੜਕਦਾ, ਜਿੱਥੇ ਮਰਜ਼ੀ ਕੰਮ ਚਲਾ ਦੀ, ਜਿਹੜੇ ਮਰਜ਼ੀ ਕੰਮ 'ਚ, ਸਰੇਹ 'ਚ, ਸਪਰੇਅ 'ਚ, ਟਰੈਕਟਰ ਵਾਹਣ 'ਚ, ਜਿੱਥੇ ਜੇ ਗੋਪੀ ਭਿਆਂ ਕਰ ਜੇ ਧੌਣ ਵਢਾ ਦੂੰ।
ਨਹੀਂ ਗੋਪੀ, ਜਿਹੜਾ ਜਿਹੜਾ ਆਪਾਂ ਕਹੀਏ ਕਿ ਤੁਹਾਡਾ weight ਵਧਿਆ ਹਨਾ, ਤੇ ਇਹ ਕਾਰਨ ਕੀ ਹੈ?
ਇਹ ਯਾਰ ਨਾ ਇਹ ਪਤਾ ਕੀ ਗੱਲ ਹੋਈ, ਪਹਿਲਾਂ ਤਾਂ ਮੇਰੀ ਬਾਂਹ ਟੁੱਟ ਗਈ ਸੀਗੀ, ਉਦੋਂ ਮੈਨੂੰ ਖਵਾਤਾ ਬੱਕਰੇ ਦਾ ਮੀਟ, ਬੈਠਾ ਖੁਰਾਕ ਖਾਈ ਗਿਆ।
ਹੂੰ
ਉਦੋਂ ਬਾਅਦ ਨਾ ਮੈਂ ਚੌੜ ਚੌੜ ਕਰਦਾ ਸੀ, ਬਰਫ਼ ਖਾ ਲੈਂਦੇ ਸੀ। ਉਹ ਜਦੋਂ ਬਰਫ਼ ਖਾਧੀ ਨਾ, ਉਹਦੇ ਨਾਲ ਪਤਾ ਨਹੀਂ ਤਾਂ ਕੋਈ ਅਲਰਜੀ ਬਣੀ ਕਿ ਕੀ, ਛਿੱਕਾਂ ਆਉਣ ਲੱਗ ਪਈਆਂ, ਮਗਜ ਚੋਂ ਪਾਣੀ ਆਈ ਜਾਂਦਾ ਸੀ। ਮੈਂ ਸਿਟਰੀਜਨ ਗੋਲੀ ਲੈਣ ਲੱਗ ਪਿਆ, ਉਹਦੇ ਨਾਲ ਤਾਂ ਇੱਕਦਮ ਜਿਹੜੀ ਸਿਟਰੀਜਨ ਗੋਲੀ ਹੈ weight ਬਾਹਲਾ ਚੱਕਦੀ ਹੈ, ਉਹਨੇ weight ਚੱਕਤਾ। ਹੁਣ ਤਾਂ ਬਈ ਮੈਂ ਨਿਊਟ੍ਰੀਸ਼ਨ ਲੈਂਦਾ, ਹੁਣ ਤਾਂ ਮੇਰਾ 20 ਕਿਲੋ weight ਘਟਾ ਲਿਆ ਮੈਂ।
ਹਾਂ, ਕਈ ਉਹਨਾਂ ਦੇ ਨਿਊਟ੍ਰੀਸ਼ਨ ਐਡ ਵੀ ਕਰਦੇ ਦੇਖੇ ਜਾਂਦੇ, ਉਹਦਾ ਕੋਈ ਫਰਕ ਹੈਗਾ ਤੇ ਕੱਲੇ?
ਹਾਂ ਬਈ ਉਹਦਾ ਉਹ ਜਿਵੇਂ ਉਹ ਸਾਧ ਭਗਤੀ ਕਰਦਾ ਨਾ, ਭਗਤੀ ਕਰਨੀ ਪੈਂਦੀ ਹੈ ਤੇ ਪਰ ਆਏ ਨਹੀਂ ਬਈ weight ਨਾ ਘਟੇ। ਹਾਂ, ਮੈਨੂੰ ਮਾਨਸਾ ਦਾ ਬਾਈ ਵਿੱਕੀ, ਉਹਨੇ ਆਪ ਵਿਚਾਰੇ ਨੇ ਫੋਨ ਕੀਤਾ ਸੀ, ਕਹਿੰਦਾ ਤੈਨੂੰ ਨਿਊਟ੍ਰੀਸ਼ਨ ਦੇਣਾ, ਉਹਨੇ ਦਿੱਤਾ ਬਾਈ। 4 ਮਹੀਨੇ ਹੋ ਗਏ ਮੇਰਾ ਨਿਊਟ੍ਰੀਸ਼ਨ ਚੱਲੀ ਜਾਂਦੇ ਨੂੰ, ਤੇ 4 ਮਹੀਨੇ ਹੋ ਗਏ ਨਾ ਤਾਂ ਮੈਂ ਮਿੱਠਾ ਚਾਹ ਪੀ ਕੇ ਵੇਖੀ ਹੈ ਮਿੱਠੇ ਵਾਲੀ, ਨਾ ਮੈਂ ਕੋਈ ਤਲੀ ਚੀਜ਼ ਖਾਧੀ ਹੈ, ਤੇ ਮੇਰਾ 20 ਕਿੱਲੋ weight ਉੱਡ ਗਿਆ ਬਈ।
ਹੁਣ weight ਹੈ ਕਿੰਨਾ ਤੇਰਾ?
ਹੁਣ ਤਾਂ ਥੋੜ੍ਹਾ ਹੀ ਆ, ਹੁਣ ਤਾਂ ਕੁਆਂਟਲ ਤੋਂ ਥੋੜ੍ਹਾ ਜਿਹਾ ਹੀ ਉੱਤੇ 5-4 ਕਿੱਲੋ ਹੀ, ਪਹਿਲਾਂ ਬਹੁਤ ਸੀ।
ਤੇ ਇੱਕ ਹੁਣ ਇਹ ਵੀ ਆ ਕਿ ਗੋਪੀ ਫਿਰ ਤੇਰੇ ਕੋਲ ਲੋਕ ਆਪਦੇ ਦੁੱਖ ਤਕਲੀਫਾਂ ਲੈ ਕੇ ਆਉਂਦੇ ਆ, ਤੇ ਫਿਰ ਉਹਦਾ ਕੀ ਇਲਾਜ ਕਰਦਾ?
ਵਾਧੂ ਬਈ। ਬਸ ਜਿਵੇਂ ਦੱਸਿਆ ਪ੍ਰਮਾਤਮਾ ਨੇ, ਕੁਦਰਤ ਨੇ ਜਾਂ ਮੇਰੇ ਗੁਰੂ ਨੇ, ਉਵੇਂ ਕਰ ਦਈਦਾ।
ਹੁਣ ਤੇਰੇ ਗੁਰੂ ਦਾ ਨਾਂ ਕੀ ਹੈ?
ਮੇਰੇ ਗੁਰੂ ਦਾ ਨਾਂ ਬਾਬਾ ਦਸਵੇਂ ਪਾਤਸ਼ਾਹ।
ਨਹੀਂ, ਉਹਨਾਂ ਨੇ ਤਾਂ ਵਹਿਮ ਭਰਮਾਂ ਚੋਂ ਕੱਢਿਆ ਸੀ ਫਿਰ ਹੁਣ।
ਤੇ ਮੈਂ ਵਹਿਮ ਭਰਮ 'ਚ ਕਿਸੇ ਨੂੰ ਪਾਉਂਦਾ ਹੀ ਨਹੀਂ, ਮੈਂ ਵਹਿਮ ਭਰਮ 'ਚ ਪਾਉਂਦਾ ਹੀ ਨਹੀਂ ਕਿਸੇ ਨੂੰ।
ਹੈਂ। ਹੋਰ ਕੀ ਕਰਦੇ ਹੋ ਫਿਰ?
ਨਾ ਮੇਰੇ ਕੋਲੇ ਨਾ ਤਾਂ ਗੱਦੀ ਲੱਗੀ ਆ ਜਿਹੜੀ ਮੇਰੇ ਤੇ ਲੋਕ ਕੰਟਰੋਵਰਸੀ ਚੱਕਦੇ ਆ, ਤੇ ਨਾ ਮੈਂ ਦੂਜੇ ਜਿਹੜੇ ਬਾਬੇ ਆ, ਉਹ ਬਾਬਿਆਂ 'ਚ ਬਾਬਾ ਕਿਵੇਂ ਆ ਜੂ ਜਿਹੜੇ ਚਿਲਮਾਂ ਪੀਂਦੇ ਆ, ਗੱਦੀ ਦੇ ਸੁੱਖਾ ਪੀ ਜਾਂਦੇ ਆ, ਬੀੜੀਆਂ ਪੀ ਜਾਂਦੇ ਆ, ਆਖ ਦਿੰਦੇ ਅਸੀਂ ਲੋਕਾਂ ਦਾ ਭਲਾ ਕਰਦੇ ਹਾਂ।
ਇਹ ਤੇ ਕੰਟਰੋਵਰਸੀ ਪਹਿਲਾਂ ਵੀ ਛਿੜੀ ਹੈ। ਹੂੰ
ਭਲਾ ਕਿਵੇਂ? ਮੈਂ ਤਾਂ ਹਰੇਕ ਨੂੰ ਮਹਾਰਾਜ ਨਾਲ ਜੋੜਦਾ।
ਮੈਂ ਤਾਂ ਹਰੇਕ ਨੂੰ, ਤੂੰ ਜਿਹੜੇ ਮੇਰੇ ਕੋਲੇ ਕੋਈ ਵੀ ਬਾਈ ਚੱਲ ਕੇ ਆਇਆ, ਮੈਂ ਉਹਨੂੰ ਇਹੀ ਗੱਲ ਆਣਾ ਵੀ ਗੁਰਦੁਆਰਾ ਸਾਹਿਬ ਜਾ, ਹੱਥ ਵੇਖ ਲੈਂਦਾ ਮੈਂ ਗੁਰਦੁਆਰਾ ਸਾਹਿਬ ਘੱਲਦਾ, ਪਰ ਮੈਂ ਐਂ ਤਾਂ ਨਹੀਂ ਨਾ ਕਿਸੇ ਨੂੰ ਆਂਹਦਾ ਵੀ ਤੇਰੇ ਮਗਰ ਪ੍ਰੇਤ ਲੱਗਿਆ ਜਾਂ ਜਿੰਨ ਲੱਗਿਆ। ਕੰਟਰੋਵਰਸੀ ਜਿਹਨੇ ਕਰਨੀ ਕਰੀ ਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਮਤਲਬ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਗੋਪੀ ਨੂੰ?
ਨਾ ਨਾ ਨਾ, ਮੈਂ ਜਦੋਂ ਆਪ ਨਿੱਤ ਗੁਰਦੁਆਰਾ ਸਾਹਿਬ ਜਾਂਦਾ।
ਨਹੀਂ, ਪਰ ਉਹ ਮਤਲਬ ਕਿ ਤੁਸੀਂ ਕਹਿੰਦੇ ਵੀ ਹੱਥਾਂ ਦੇ ਵਿੱਚ ਤੇ ਮੱਥੇ ਦੀਆਂ ਲਕੀਰਾਂ 'ਚ ਬੰਦੇ ਦਾ ਹੁੰਦਾ ਲਿਖਿਆ।
ਹਾਂ, ਇਹ ਤਾਂ ਰੀਲਾਂ 'ਚ ਵੀ ਆਈ ਜਾਂਦਾ ਹੁੰਦਾ। ਤੂੰ ਕਦੇ instagram ਜਾਂ Facebook 'ਤੇ ਨਹੀਂ ਵੇਖਿਆ ਇੱਥੇ ਬੰਦੇ ਦੀ ਤਕਦੀਰ ਲਿਖੀ ਉਵੇਂ ਵਿਖਾਈ ਜਾਂਦੀ?
ਉਹ ਤਾਂ ਬਹੁਤ ਕੁਝ ਲਿਖਦੇ ਆ।
ਹਾਂ,
ਇੰਸਟਾ ਨੂੰ ਸੱਚ ਮੰਨਣਗੇ ਤਾਂ ਫਿਰ ਲੋਕ ਤਾਂ ਕਾਮਯਾਬ ਨਹੀਂ ਹੋ ਸਕਦੇ।
ਨਹੀਂ, ਇੰਸਟਾ 'ਤੇ ਕਈ ਗੱਲਾਂ ਸੱਚੀਆਂ ਵੀ ਆ, ਸਾਰੀਆਂ ਝੂਠੀਆਂ ਨਹੀਂ, ਸਾਰੀਆਂ ਗੱਲਾਂ ਝੂਠੀਆਂ ਨਹੀਂ, ਕੁਛ ਨਾ ਕੁਛ ਸੱਚ ਵੀ ਆ।
ਹੈਂ, ਮਤਲਬ ਕਿ ਸਾਰਾ ਕੁਝ ਝੂਠ ਵੀ ਨਹੀਂ, ਸਾਰਾ ਕੁਝ ਸੱਚ ਵੀ ਨਹੀਂ। ਤੇ ਫਿਰ ਅੰਤ ਤੇ ਕੀ ਕਹਿਣਾ ਚਾਹੇਗਾ ਲੋਕਾਂ ਨੂੰ?
ਹਾਂ, ਅੰਤ ਤੇ ਲੋਕਾਂ ਨੂੰ ਇਹੀ ਕਹਿਣਾ ਬਈ ਵਧੀਆ ਐਸ਼ ਕਰੋ, ਆਪਦੀ ਕਮਾਈ ਕਰੋ, ਠੀਕ ਆ, ਤੇ ਵਧੀਆ ਐਸ਼ ਦੀ ਰੋਟੀ ਖਾਓ, ਪੰਜਾਬ 'ਚ ਰਹਿ ਕੇ ਭਾਵੇਂ ਖਾ ਲਓ, ਠੀਕ ਆ। ਗੁਰਦੁਆਰਾ ਸਾਹਿਬ ਨੂੰ ਮੰਨੋ, ਮਹਾਰਾਜ ਦੇ ਤੜਕੇ ਦਵਾਰ 'ਤੇ ਜਾਓ, ਕਿਸੇ ਦੀ ਚੁਗਲੀ ਨਿੰਦਿਆ ਨਾ ਕਰੋ, ਕਿਸੇ ਦਾ ਮਾੜਾ ਨਾ ਸੋਚੋ, ਤੇ ਪਰਮਾਤਮਾ ਤਰੱਕੀ ਦੇ ਰਸਤੇ ਆਪੇ ਖੋਲ੍ਹ ਦਿੰਦਾ।
ਸੋ ਇਹ ਸਨ ਗੋਪੀ ਭਲਾਈਆਣਾ, ਜਿਨ੍ਹਾਂ ਦਾ ਕਹਿਣਾ ਕਿ 32 ਦੰਦਾਂ ਚੁੱਕਿਆ ਕਦੇ ਵਿਅਰਥਾ ਨਹੀਂ ਜਾਂਦਾ। ਸੋ ਕਾਫੀ ਇਹਨਾਂ ਦੀਆਂ ਗੱਲਾਂ ਇਹਨਾਂ ਦੀਆਂ ਸੱਚੀਆਂ ਵੀ ਹੁੰਦੀਆਂ, ਤੇ ਮੈਂ ਕੋਸ਼ਿਸ਼ ਕੀਤੀ ਆ ਕਿ ਆਪਾਂ ਇਹਨਾਂ ਤੋਂ ਜਿਹੜਾ ਹੈਗਾ ਜਾਇਜ਼ ਜਾਇਜ਼ ਕੁਐਸਚਨ ਪੁੱਛ ਸਕੀਏ ਵੀ ਭਾਈ ਇਹਨਾਂ ਨੂੰ ਪਤਾ ਕਿਵੇਂ ਲੱਗਦਾ ਇਹ ਆਉਣ ਵਾਲੇ ਟਾਈਮ ਦੇ ਵਿੱਚ ਕਿੱਦਾਂ ਲੋਕਾਂ ਨੂੰ ਮਿਲਦੇ ਹਨ। ਸੋ ਇਹ ਫੈਸਲਾ ਲੋਕਾਂ ਨੇ ਕਰਨਾ ਵੀ ਗੋਪੀ ਭਲਾਈਆਣਾ ਇੱਕ ਜਿਹੜਾ ਹੈਗਾ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਜਾਂ ਬਾਬਾ। ਸੋ ਬਣੇ ਰਹੋ Gurpreet kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।